ਲੋਕ ਸਭਾ ਹਲਕੇ ਤੋਂ anil Joshi ਜੋ ਸਾਡੇ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹਨਾਂ ਦੇ ਹਲਕਾ ਪੂਰਬੀ ਦੇ ਵਿੱਚ ਵੱਖ-ਵੱਖ ਜਗ੍ਹਾ ਨਗਰਾਂ ਦੇ ਵਿੱਚ ਪ੍ਰੋਗਰਾਮ ਰੱਖੇ ਗਏ ਸੀ। ਉਹਨਾਂ ਦੇ ਤਹਿਤ ਅੱਜ ਇਸ ਤਰ੍ਹਾਂ ਹੀ ਵੱਲੇ ਦੇ ਵਿੱਚ ਸੀ ਆ ਲਾਸਟ ਪ੍ਰੋਗਰਾਮ ਸਾਡਾ। ਤੇ ਜੋਸ਼ੀ ਸਾਹਿਬ ਨੂੰ ਕੰਪੇਨ ਜਿਹੜੀ ਆ ਬੜੀ ਉਹ ਸਿਖਰਾਂ ਤੇ ਚੱਲ ਰਹੀ ਆ। ਲੋਕਾਂ ਦਾ ਬਹੁਤ ਜ਼ਿਆਦਾ ਭਰਵਾਂ ਹੰਗਾਰਾ ਆ ਔਰ ਲੋਕੀ ਬਹੁਤ ਉਤਸ਼ਾਹ ਦੇ ਨਾਲ ਜੋਸ਼ੀ ਸਾਹਿਬ ਦੇ ਕੰਮਾਂ ਨੂੰ ਵੇਖ ਕੇ, ਜੋ ਸ਼੍ਰੋਮਣੀ ਅਕਾਲੀ ਦਲ ਨੇ ਪਿਛਲੇ 10 ਸਾਲਾਂ ਦੇ ਵਿੱਚ ਕੰਮ ਕੀਤੇ ਸੀ, ਉਹਨਾਂ ਨੂੰ ਵੇਖ ਕੇ ਲੋਕੀ ਬੜਾ ਉਤਸ਼ਾਹ ਦੇ ਨਾਲ ਜੋਸ਼ੀ ਸਾਹਿਬ ਦਾ ਸਵਾਗਤ ਕਰ ਰਹੇ ਆ ਔਰ ਉਹਨਾਂ ਨੂੰ ਵਿਸ਼ਵਾਸ ਦਿਵਾ ਰਹੇ ਆ ਵੀ ਅਸੀਂ ਵੱਧ ਚੜ੍ਹ ਕੇ ਵੋਟਾਂ ਪਾ ਕੇ ਤੁਹਾਨੂੰ ਇੱਥੋਂ ਜਿਤਾ ਕੇ ਸ੍ਰੀ ਅੰਮ੍ਰਿਤਸਰ ਤੋਂ ਭੇਜਾਂਗੇ, ਤਾਂ ਕਿ ਜੋ ਅੰਮ੍ਰਿਤਸਰ ਦੇ ਰੁਕੇ ਕੰਮ ਆ, ਜੋ ਡਿਵੈਲਪਮੈਂਟ ਦੇ ਕੰਮ ਆ, ਜੋ ਸੈਂਟਰ ਗੌਰਮੈਂਟ ਤੋਂ ਹੋਣੇ ਹੁੰਦੇ ਆ, ਉਹ ਸਾਡੀ ਅੰਮ੍ਰਿਤਸਰ ਦੀ ਜਾ ਕੇ ਆਵਾਜ਼ ਬੁਲੰਦ ਕਰ ਸਕਣ।
ਔਜਲਾ ਸਾਹਿਬ ਵੀ ਕਹਿ ਰਹੇ ਕਿ ਮੈਨੂੰ ਤੀਜੀ ਵਾਰ ਫਿਰ ਨੁਮਾਇੰਦਗੀ ਦਿੱਤੀ ਹੈ ਜੀ ਅੰਮ੍ਰਿਤਸਰ ਸਾਹਿਬ ਦੀ, ਮੈਂ ਬਹੁਤ ਸੁਧਾਰ ਕੀਤਾ।
ਵੇਖੋ ਜੀ, ਔਜਲਾ ਸਾਹਿਬ ਦੇ ਕੰਮਾਂ ਨੂੰ ਵੇਖ ਕੇ, ਜੋਸ਼ੀ ਸਾਹਿਬ ਦੇ ਕੰਮਾਂ ਨੂੰ ਵੇਖ ਕੇ ਇਹ ਸ਼ਹਿਰ ਦੇ ਲੋਕਾਂ ਨੇ ਫੈਸਲਾ ਕਰਨਾ ਆ ਕਿ ਕਿਸ ਪਾਰਟੀ ਦਾ ਜਾਂ ਕਿਹੜਾ ਨੁਮਾਇੰਦਾ ਅਸੀਂ ਚੁਣ ਕੇ ਉੱਥੇ ਭੇਜਣਾ ਜੋ ਸਾਡੀ ਆਵਾਜ਼ ਜਿਹੜੀ ਬੁਲੰਦ ਕਰ ਸਕੇ, ਜੋ ਸ੍ਰੀ ਅੰਮ੍ਰਿਤਸਰ ਦੇ ਕੰਮ ਜੋ ਹੋਣ ਵਾਲੇ ਆ ਜਾਂ ਡਿਵੈਲਪਮੈਂਟ ਦੇ ਕੰਮ ਆ ਜੋ ਰੁਕੇ ਆ ਪਿਛਲੇ ਜੋ ਅਕਾਲੀ ਸਰਕਾਰ ਵੇਲੇ ਹੋਏ ਸੀ, ਉਹਨਾਂ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾ ਸਕੇ।
ਸੁਖਰਾਜ ਸਿੰਘ ਜੀ ਨੰਬਰਦਾਰ ਵੱਲੇ ਤੋਂ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਇੱਕ ਵਰਕਰਾਂ ਦੀ ਮੀਟਿੰਗ ਕੀਤੀ ਗਈ, ਨੁੱਕਰ ਮੀਟਿੰਗ ਜਿਹੜੀ ਸ਼ੁਰੂ ਹੋਈ ਆ। ਤੁਹਾਨੂੰ ਪਤਾ ਵੀ ਇਸ ਟਾਈਮ ਲੋਕ ਸਭਾ ਹਲਕੇ ਦਾ ਬਿਗਲ ਵੱਜ ਚੁੱਕਾ, ਉਹਦੇ ਸਬੰਧ ਵਿੱਚ ਸ੍ਰੀ anil Joshi ਨੂੰ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਮਿਲੀ ਆ, ਉਹਦੇ ਸਬੰਧ 'ਚ ਆ ਜਿਹੜੀ ਅੱਜ ਇੱਕ ਵਰਕਰ ਮੀਟਿੰਗ ਕੀਤੀ ਗਈ ਆ ਜੀ।
ਕਿੰਨਾ ਕੁ ਹੁੰਗਾਰਾ ਮਿਲਿਆ?
ਹਾਂਜੀ, anil Joshi ਜੀ ਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ, ਕਿਉਂਕਿ ਉਹਦੇ ਪਿਛਲੇ ਕੰਮਾਂ ਕਰਕੇ, ਲੋਕਾਂ ਦਾ ਉਤਸ਼ਾਹ ਕਰਕੇ, ਦੂਸਰੀਆਂ ਪਾਰਟੀਆਂ ਦਾ ਸਾਰਿਆਂ ਲੋਕਾਂ ਨੇ ਵੇਖ ਚੁੱਕਿਆ, ਪਰ ਕਿਸੇ ਨੇ ਵੀ ਇੱਥੇ ਮਸਲਾ ਹੱਲ ਨਹੀਂ ਕੋਈ ਕੀਤਾ। anil Joshi ਨੂੰ ਹਰ ਵਰਕਰ ਨੂੰ, ਹਰ ਭੈਣ ਭਰਾ ਨੂੰ ਉਮੀਦ ਆ ਵੀ ਐਤਕਾਂ ਦੀ ਵਾਰ ਇਹ anil Joshi ਜਿੱਤ ਗਏ ਤੇ ਜਿਹੜਾ ਅੰਮ੍ਰਿਤਸਰ ਹਲਕੇ ਨੂੰ ਇੱਕ ਸੁੰਦਰੀਕਰਨ ਦੇ ਵਿੱਚ ਬਦਲ ਦੇਣਗੇ।
ਵੋਟਰਾਂ ਨੂੰ ਇਹੋ ਹੀ ਆ ਨਾ ਵੀ ਜਿਹੜੇ ਵੀ ਆਪਣੀ ਵੋਟ ਪਾਉਣੀ ਸੋਚ ਸਮਝ ਕੇ ਪਾਓ। ਪਹਿਲਿਆਂ ਨੂੰ ਤੁਸੀਂ ਦੋ ਵਾਰਾਂ ਪਰਖ ਲਿਆ, ਤਿੰਨ ਵਾਰਾਂ ਪਰਖ ਲਿਆ। ਝਾੜੂ ਵਾਲੇ ਜਿਹੜੇ ਆ ਕਰਪਟ ਬੰਦੇ ਆ ਨਾ, ਉਹਨਾਂ ਦਾ ਜਿਹੜਾ ਸਰਗਣਾ, ਮੇਨ ਸਰਗਣਾ ਕੇਜਰੀਵਾਲ, ਉਹ ਇਸ ਟਾਈਮ ਜੇਲ੍ਹ ਦੀ ਹਵਾ ਖਾ ਰਿਹਾ ਤੇ ਜੇਲ੍ਹ ਤੋਂ ਬਾਹਰ ਨਿਕਲਣ ਲਈ ਕਦੀ ਅੰਬ ਖਾ ਲੈਂਦਾ, ਕਦੀ ਮਠਿਆਈ ਖਾ ਲੈਂਦਾ, ਮੇਰੀ ਸ਼ੂਗਰ ਵੱਧ ਜੇ ਤੇ ਮੈਂ ਬਾਹਰ ਆ ਜਾ। ਪਰ ਉਹਨੂੰ ਈਡੀ ਨੇ ਇਹੋ ਜਿਹਾ ਸਕੰਜਾ ਪਾਇਆ ਵੀ ਕਦੀ ਬਾਹਰ ਨਹੀਂ ਆ ਸਕਦਾ, ਜੋ ਮਰਜ਼ੀ ਹੋ ਜੇ। ਸੋ ਅਸੀਂ ਵੋਟਰਾਂ ਨੂੰ ਸਾਰਿਆਂ ਨੂੰ ਵੇਖ ਚੁੱਕੇ ਆ। ਐਤਕਾਂ ਜਿਹੜੀ ਵੇ ਸੀ ਉਹ ਮੁੱਕ ਚੁੱਕੀ ਆ। ਇਸ ਟਾਈਮ ਜਿਹੜੀ ਆ ਵੇ ਆ ਸ੍ਰੀ anil Joshi ਜੀ ਦੀ ਤੇ ਜਿਹੜੀ ਆ ਤੱਕੜੀ ਦੀ ਵੇ ਆ। ਲੋਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੰਮਾਂ ਨੂੰ ਯਾਦ ਕਰ ਰਹੇ ਨੇ। ਉਹਨਾਂ ਨੂੰ ਉਹ ਜਿਹੜੀਆਂ ਸਹੂਲਤਾਂ ਲੋਕਾਂ ਨੂੰ ਨਹੀਂ ਹੁਣ ਮਿਲ ਰਹੀਆਂ, ਜੋ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀਆਂ ਸੀ, ਉਹੀ ਸਹੂਲਤਾਂ ਲੋਕੀ ਵਾਪਸ ਲੈਣਗੇ ਤੇ ਤੱਕੜੀ ਦੇ ਜਿਤਾ ਕੇ ਤੇ ਜਿਹੜੀ ਆਪਣੀ ਅਕਾਲੀ ਦਲ ਦੀ ਲੋਕ ਸਭਾ ਜਿੱਤ ਹਾਸਲ ਹੋਊਗੀ। ਧੰਨਵਾਦ।
ਮੈਂ Malkit Singh Walla, member PAC Shiromani Akali Dal.
ਅੱਜ ਦੀ ਮੀਟਿੰਗ।
ਅਸੀਂ ਅੱਜ ਜਿਹੜੀ ਆ ਹਲਕੇ ਦੀ ਸ੍ਰੀ anil Joshi ਜੀ ਦਾ ਜਿਹੜਾ ਮੈਂਬਰ ਪਾਰਲੀਮੈਂਟ ਜਿਹੜੀ ਇਲੈਕਸ਼ਨ ਆ, ਉਹਦੇ ਕੈਂਡੀਡੇਟ ਦੇ ਅੱਜ ਜਿਹੜਾ ਇੱਥੇ ਵੱਲੇ ਨਗਰ ਦੇ ਵਿੱਚ ਇੱਕ ਛੋਟਾ ਪ੍ਰੋਗਰਾਮ, ਜਿੱਦਾਂ ਆਪਾਂ ਕਹਿ ਦਈਏ ਇਹਨੂੰ, ਅਸੀਂ ਤੇ ਆਪਣੀ ਵਰਕਰ ਮੀਟਿੰਗ ਜਿਹੜੀ ਇਹ ਰੱਖੀ ਸੀ, ਪਰ ਇਹ ਜਿਹੜਾ ਲੋਕਾਂ ਦਾ ਉਤਸ਼ਾਹ ਜਿਹੜਾ ਇੱਦਾਂ ਸੀ ਵੀ ਉਹ ਉਹਨੂੰ ਮਤਲਬ ਰੈਲੀ ਦਾ ਰੂਪ ਜਿਹੜਾ ਇਹ ਧਾਰ ਗਈ ਆ। ਇਸ ਕਰਕੇ ਅਸੀਂ ਇਹ ਜਿਹੜੀ ਇੱਥੋਂ ਥੋੜ੍ਹਾ ਜਿੱਦਾਂ ਲੋਕਾਂ ਨੇ anil Joshi ਸਾਹਿਬ ਨੂੰ ਇੱਥੇ ਸੁਣਿਆ ਵਾ, ਬਹੁਤ ਹੀ ਤੁਸੀਂ ਦੇਖਿਆ ਬੜੀ ਲੋਕਾਂ ਨੇ ਇਹਨੂੰ ਬੜੇ ਧਿਆਨ ਨਾਲ ਸੁਣਿਆ ਵੀ ਇਹ ਕੀ ਕਹਿ ਰਹੇ ਆ, ਕਿੱਦਾਂ ਇਹਨਾਂ ਨੇ ਆਪਣਾ ਜਿਹੜਾ ਪਹਿਲਾਂ ਜਿਹੜਾ ਇਹਨਾਂ ਨੇ MLA ਰਹਿੰਦੇ ਆ, ਮੰਤਰੀ ਰਹਿੰਦੇ ਆ, ਆਪਣੇ ਇਲਾਕੇ ਦਾ ਜਿੱਦਾਂ ਇਹਨਾਂ ਨੇ ਵਿਕਾਸ ਕਰਾਇਆ ਵਾ, ਉਹ ਮੂੰਹੋਂ ਬੋਲਦਾ ਵਾ। ਉਹਦੇ ਕਰਕੇ ਹੀ ਲੋਕ ਜਿਹੜਾ ਵਾ ਇਹਨਾਂ ਨੂੰ ਜਿਹੜੀ ਲੋਕ ਸਭਾ ਦੇ ਵਿੱਚ ਜਿਹੜਾ ਵਾ ਉਹ ਇਹਨਾਂ ਨੂੰ ਜਿਹੜਾ ਬੜੇ ਲੋਕ ਜਿਹੜੇ ਆ ਉਤਾਵਲੇ ਆ ਇਹਨਾਂ ਨੂੰ ਉਹਦੇ ਵਿੱਚ ਜਿਹੜਾ ਜਿਤਾਉਣ ਦੇ ਵਿੱਚ।